ਕੁਛ ਕੁ ਚੀਜ਼ਾਂ ਮੈਂ ਯਾਦ ਕਰਾਉਣੀਆਂ ਨੇ, ਜਿਹੜੀਆਂ ਚੀਜ਼ਾਂ ਅੱਜ ਕੱਲ ਆਪਣੇ ਜਿਹੜੇ ਬੰਦੇ ਨਾ ਭੁੱਲੇ ਫਿਰਦੇ ਨੇ ਵੀ ਭਾਈ ਉਹ ਚੀਜ਼ਾਂ ਨਿਕਲ ਗਈਆਂ, ਕਿਸੇ ਹੋਰ ਨਵੀਆਂ ਚੀਜ਼ਾਂ ਦੇ ਵਿੱਚ ਐਂਟਰ ਹੋ ਗਏ, ਉਹਦੇ ਤੇ ਟੌਪਿਕ ਤੇ ਮੈਂ ਗੱਲ ਕਰਨੀ ਆ। ਕਿੱਦਾਂ ਵੀਰੇ, ਜੋ ਕਿ ਠੀਕ ਠਾਕ ਹੋ? ਗੱਲ ਹੈਗੀ ਹੈ ਜੀ ਆਪਣੇ, ਚਾਹੇ ਉਹ 84 ਦੀ ਹੋਵੇ, 1984 ਦੀ, ਚਾਹੇ ਉਹ ਆਪਣੇ ਹੁਣ ਤੱਕ ਜਿੰਨੇ ਵੀ ਸਿੱਖਾਂ ਦੇ ਮੁੰਡੇ ਮਾਰੇ ਗਏ ਨੇ, ਜਾਂ ਮੰਨ ਲਓ ਵੀ ਆਪਣੇ ਜੋ ਜਰਨੈਲ ਸੀਗੇ, ਜੋ ਆਪਣੇ ਜਥੇਦਾਰ ਸੀਗੇ, ਕਿਸੇ ਦਾ ਕੋਈ ਵੀ ਇਨਸਾਫ ਨਹੀਂ ਮਿਲਿਆ। ਤੇ ਉਹਦੇ ਇਨਸਾਫ, ਉਹਨਾਂ ਦਾ ਇਨਸਾਫ ਮੰਗਣ ਦੀ ਬਜਾਏ ਜੋ ਆਪਣੀ ਕੌਮ ਆ, ਜੋ ਆਪਣੇ ਬੰਦੇ, ਮਤਲਬ ਜਾਣੀ ਕਿ ਪੰਜਾਬ ਦੀ ਸਿੱਖ ਕੌਮ ਆ, ਆਪਣੇ ਬੰਦਿਆਂ ਦਾ ਇਨਸਾਫ ਮੰਗਣ ਦੀ ਬਜਾਏ ਉਹ ਜਿਵੇਂ ਮੰਨ ਲਓ ਜਿਹੜੇ ਅੱਜ ਕੱਲ ਜੋ ਟੁਚੇ ਜੇ ਫਿਰਦੇ ਨੇ, ਇਹਨਾਂ ਪਿੱਛੇ ਲੱਗ ਕੇ ਸਾਰਾ ਕੁਝ ਭੁੱਲ ਗਏ। ਮੈਂ ਕੁਛ ਕੁ ਚੀਜ਼ਾਂ ਯਾਦ ਕਰਾ ਦਵਾਂ 1984 ਤੋਂ ਲੈ ਕੇ ਤੇ 2000 ਆਪਣੇ 1994 ਤੱਕ, 1994 ਤੱਕ, ਕਿਉਂਕਿ ਮੈਂ ਗੱਲ ਕਰਨੀ ਆ, ਮੈਂ ਮੇਨ ਪੁਆਇੰਟ ਦੇ ਉੱਤੇ ਆ, ਇਹਨਾਂ ਗੱਲਾਂ ਜ਼ਿਆਦਾ ਘੁਮਾਉਣੀਆਂ ਨਹੀਂ ਆਪਾਂ ਨੇ। Jathedar Gurdev Singh Kaunke, ਜਿਨ੍ਹਾਂ ਨੂੰ ਤਕਰੀਬਨ ਹੋਣ ਵਾਲੀ ਜਿਹੜੀ ਪੀੜ੍ਹੀ ਆ ਉਹ ਹੁਣੇ ਜਾਣਨ ਲੱਗੀ ਆ, ਜਿੱਦਣ ਦੀ ਰਿਪੋਰਟ ਬਾਹਰ ਆਈ ਆ ਵੀ ਭਾਈ ਰਿਪੋਰਟ ਦੇ ਵਿੱਚ ਜਿਹੜਾ ਜਿਹੜਾ ਕੁਝ ਵੀ ਰਿਪੋਰਟ ਦੇ ਵਿੱਚ ਆਇਆ ਵੀ ਪੰਜਾਬ ਦੀ ਜੋ ਸਰਕਾਰ ਸੀਗੀ, ਪੰਜਾਬ ਦੀ ਸਰਕਾਰ ਜੋ ਇੰਡੀਅਨ ਸਟੇਟ ਦੀ ਜੋ ਗਵਰਨਮੈਂਟ ਸੀਗੀ, ਤੇ ਉਹਨਾਂ ਨੇ ਆਪਣੇ ਜਥੇਦਾਰਾਂ ਦੇ ਉੱਤੇ ਕੀ ਕੁਛ ਨਹੀਂ, ਜੋ ਹੱਕ ਤੇ ਸੱਚ ਦੀ ਗੱਲ ਕਰਦੇ ਸੀਗੇ, ਜੋ ਸਿੱਖ ਕੌਮ ਨੂੰ ਚੰਗੇ ਰਾਹ ਤੇ ਲਿਜਾ ਸਕਦੇ ਸੀਗੇ, ਇਹਨਾਂ ਨੇ ਤਕਰੀਬਨ ਉਹ ਬੰਦਿਆਂ ਨੂੰ ਧਰਤੀ ਦੇ ਉੱਤੇ ਛੱਡਿਆ ਹੀ ਨਹੀਂ ਹੈਗਾ। ਉਹਨਾਂ ਦਾ ਕਾਰਨ ਕੀ ਬਣ ਗਿਆ? ਕਾਰਨ ਬਣ ਗਿਆ ਆਪਣੇ ਜੋ ਜਿੱਦਾਂ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਦੋਗਲਾਪਣ ਆ ਨਾ, ਦੋਗਲਾਪਣ ਆਪਣੇ ਬੰਦਿਆਂ ਦੇ ਵਿੱਚ, ਉਹ ਬੰਦਿਆਂ ਨੇ ਸਾਰੀ ਇਨਫੋਰਮੇਸ਼ਨ ਜਾ ਕੇ ਇੰਡੀਅਨ ਸਟੇਟ ਕੋਲ ਪਹੁੰਚਾਈ ਵੀ ਭਾਈ ਆਹ ਬੰਦਾ, ਇਹ ਬੰਦਾ ਇਹ ਟੌਪਿਕ ਉੱਤੇ ਬੋਲਦਾ, ਆਹ ਬੰਦਾ ਆਹ ਟੌਪਿਕ ਉੱਤੇ ਬੋਲਦਾ, ਕਿਵੇਂ ਜੋ ਸੰਗਤ ਆ, ਜੋ ਸਿੱਖਾਂ ਦੀ ਕੌਮ ਇਹਦੇ ਪਿੱਛੇ ਕਿਵੇਂ ਲੱਗ ਰਹੀ ਆ, ਵੀ ਇਹਦਾ ਕੋਈ ਇਲਾਜ ਕਰੋ, ਨਹੀਂ ਤਾਂ ਗਾਹਾਂ ਜਾ ਕੇ ਸਾਨੂੰ ਇਹ ਚੀਜ਼ ਦੀ ਪ੍ਰੋਬਲਮ ਪੈ ਜਾਣੀ ਆ। ਮੇਨ ਗੱਲ ਜੇ ਆਪਾਂ ਕਰੀਏ, ਪੂਰਾ ਸਿਨੈਰੀਓ ਚੱਕੀਏ। ਹਾਂ ਬਾਈ ਜੀ, ਸਾਰੇ ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਜਿਹੜੇ ਬੰਦਿਆਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜੀ ਆਪਣੀ ਚੰਗੀ ਉਮਰ ਭੋਗ ਚੁੱਕੇ ਨੇ, ਮੰਨ ਲਓ ਵੀ ਐਗਜ਼ਾਮਪਲਾਂ ਮੈਂ ਦੇ ਦਿੰਦਾ, ਸਿਮਰਜੀਤ ਮਾਨ ਹੋ ਗਿਆ, ਆਪਣੇ ਹੋਰ ਕਈ ਨੇ, ਉਹ ਚਾਹੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਵਾਲੇ ਬੰਦੇ ਹੋਣ ਤੇ ਸਿਮਰਜੀਤ ਮਾਨ ਦੀ ਪਾਰਟੀ ਨਾਲ ਵੀ ਅਟੈਚ ਨੇ ਬਹੁਤ ਬੰਦੇ ਵੀ, ਜੇ ਆਪਣੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਨ੍ਹਾਂ ਨੇ ਆਪਣੀਆਂ ਉਮਰਾਂ ਭੋਗੀਆਂ ਨੇ, ਜਿਨ੍ਹਾਂ ਨੇ ਖਾਲਿਸਤਾਨ ਦੇ ਨਾਅਰੇ ਵੀ ਲਾਏ ਨੇ, ਖਾਲਸਾ ਰਾਜ ਵੀ ਮੰਗਿਆ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਹਾਲਾਂਕਿ ਜਿਹੜੇ ਜਿਹੜੇ ਮੁੰਡੇ ਨੇ, ਜਿਹੜੇ ਮੁੰਡਿਆਂ ਨੇ ਖਾਲਿਸਤਾਨ ਮੰਗਿਆ ਜਾਂ ਮਤਲਬ ਆਪਣੇ ਜਿਹੜੇ ਅਸਲ ਯੋਧੇ ਨੇ, ਉਹਨਾਂ ਨੇ ਜਦ ਵੀ ਖਾਲਿਸਤਾਨ ਦੀ ਗੱਲ ਕੀਤੀ ਆ ਤਾਂ ਇੰਡੀਅਨ ਸਟੇਟ, ਇੰਡੀਅਨ ਗਵਰਨਮੈਂਟ ਨੇ ਆਪਣੇ ਬੰਦਿਆਂ ਨੂੰ ਖਤਮ ਹੀ ਕੀਤਾ, ਕੋਈ ਬੰਦਾ ਬਚਿਆ ਨਹੀਂ ਹੈਗਾ। ਬਚੇ ਕਿਹੜੇ? ਜਿਹੜੇ ਸਰਕਾਰੀ ਟੱਟੂ ਸੀਗੇ, ਜਿਹੜੇ ਸਰਕਾਰੀ ਟੌਂਟ ਸੀਗੇ, ਅੱਜ ਵੀ ਜਿਉਂਦੇ ਨੇ ਉਹ। ਉਹਨਾਂ ਉੱਤੇ ਕੋਈ ਐਕਸ਼ਨ ਨਹੀਂ, ਕੋਈ ਉਹਨਾਂ ਤੇ ਕੇਸ ਨਹੀਂ ਹੈਗਾ, ਕੋਈ ਵੀ ਬੰਦਾ ਉਹਨਾਂ ਨੂੰ ਖੜ ਕੇ ਸਵਾਲ ਨਹੀਂ ਪੁੱਛ ਸਕਦਾ। ਜੇ ਕੋਈ ਉਹਨਾਂ ਨੂੰ ਸਵਾਲ ਪੁੱਛਦਾ ਵੀ ਭਾਈ ਦੱਸੋ, ਕਿਉਂਕਿ ਜੇ ਆਪਾਂ ਆਪਣਾ ਸਿੱਖ ਇਤਿਹਾਸ ਪੜ੍ਹੀਏ ਜਾਂ ਆਪਣਾ ਇਤਿਹਾਸ ਆਪਾਂ ਚੱਕੀਏ, ਜਿਹੜੇ ਸਿੱਖ ਇਤਿਹਾਸ ਦੇ ਵਿੱਚ ਯੋਧੇ ਹੋਏ ਨੇ ਨਾ, ਜਿਨ੍ਹਾਂ ਨੇ ਲੜਾਈਆਂ ਲੜੀਆਂ ਨੇ, ਜਿਨ੍ਹਾਂ ਨੇ ਕੌਮ ਨੂੰ ਚੰਗੇ ਰਾਹ ਪਾਇਆ, ਜਿਨ੍ਹਾਂ ਨੇ ਰਾਜ ਕੀਤਾ, ਰਾਜ ਮਾਣਿਆ, ਉਹ ਬੰਦਿਆਂ ਦੀ, ਯੋਧਿਆਂ ਦੀ ਉਮਰ ਬਹੁਤ ਘੱਟ ਰਹੀ ਆ। ਇਹ ਤੁਸੀਂ ਚੱਕ ਲਿਓ ਆਪਣਾ ਇਤਿਹਾਸ, ਉਹ ਜਿਹੜਾ ਯੋਧਾ ਲੜਿਆ ਜੰਗ ਦੇ ਵਿੱਚ, ਉਹਦੀ ਉਮਰ ਹਮੇਸ਼ਾ ਘੱਟ ਰਹੀ ਆ। ਪਰ ਜਿਹੜੇ ਬੰਦਿਆਂ ਨੂੰ ਬਣਿਆ ਬਣਾਇਆ ਨੂੰ ਬੈਠ ਕੇ ਚੀਜ਼ਾਂ ਤਿਆਰ ਹੋਈਆਂ ਮਿਲੀਆਂ ਨੇ, ਚਾਹੇ ਮੰਨ ਲਓ ਜਿਵੇਂ ਸ਼ਾਰਟ ਆਪਣੇ ਸੌਖੇ ਤਰੀਕੇ ਵਿੱਚ ਲਾ ਲਈਏ ਵੀ ਜਿਨ੍ਹਾਂ ਨੂੰ ਘਰ ਦੇ ਵਿੱਚ ਪਲੇਟ ਤਿਆਰ ਹੋ ਕੇ ਉਹਦੇ ਬੈੱਡ ਦੇ ਉੱਤੇ ਪਹੁੰਚਦੀ ਆ, ਤਾਂ ਉਹ ਕਦੇ ਵੀ ਬਾਹਰ ਜਾ ਕੇ ਰੋਟੀ ਕਮਾਉਣ ਜੋਗਾ ਨੂੰ ਸਮਝ ਨਹੀਂ ਸਕਦਾ ਵੀ ਰੋਟੀ ਕਿਵੇਂ ਬਣਦੀ ਆ ਬਾਹਰ ਜਾ ਕੇ, ਮਤਲਬ ਬੰਦਾ ਕਿਵੇਂ ਆਪਣੀ ਕਮਾਈ ਕਰਦਾ। ਗੱਲ ਕਰ ਲਈਏ ਆਪਾਂ ਨਾਲੇ ਇਹਦੇ ਵਿੱਚ ਆਪਾਂ ਇੱਕ ਸਬਜੈਕਟ, ਇੱਕ ਜੋ ਆਪਣੇ ਜੋ ਸਾਡੇ ਸ਼ੁਰੂ ਤੋਂ ਸਤਿਕਾਰਯੋਗ ਰਹੇ ਨੇ, ਨਿਰਮਲ ਸਿੰਘ ਖਾਲਸੇ ਦੀ ਗੱਲ ਕਰ ਲਈ ਆਪਾਂ ਨਾਲ। ਤਕਰੀਬਨ ਸਾਰੇ ਬੰਦੇ ਜਾਣਦੇ ਹੋਣਗੇ, ਕਈਆਂ ਨੂੰ ਨਹੀਂ ਪਤਾ ਹੋਣਾ ਵੀ ਨਿਰਮਲ ਸਿੰਘ ਖਾਲਸਾ ਕੌਣ ਸੀਗਾ। ਮੈਂ ਰਿਪੀਟ ਕਰ ਦਵਾਂ, ਜੋ ਰਾਗੀ ਢਾਡੀ ਸੀਗੇ, ਜੋ ਦਰਬਾਰ ਸਾਹਿਬ ਦੇ ਵਿੱਚ ਕੀਰਤਨ ਕਰਿਆ ਕਰਦੇ ਸੀਗੇ, ਉਹ ਨਿਰਮਲ ਸਿੰਘ ਖਾਲਸਾ। ਆਪਣੇ ਜੋ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਨਾ, ਜਿਹੜਾ ਅੱਜ ਕੱਲ੍ਹ ਰੌਲਾ ਪਿਆ ਹੋਇਆ ਸਾਰਾ ਆਹ, ਕਦੇ ਕੋਈ ਆ ਕੇ ਅੰਦਰ ਫੋਟੋਆਂ ਕਲਿੱਕ ਕਰ ਗਿਆ, ਕਦੇ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਪ੍ਰਧਾਨ ਧਾਮੀ ਉਹਨਾਂ ਦਾ ਬਿਆਨ ਆ ਗਿਆ ਵੀ ਭਾਈ ਅੱਜ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਫੋਟੋਆਂ ਫਿਲਮ ਬਣਾਉਣੀ ਕਹਿੰਦੇ ਮਨਾ, ਪਰ ਫੋਟੋ ਖਿੱਚ ਸਕਦੇ ਆ। ਹੁਣ ਜਵਾਕਾਂ ਵਾਲੀ ਹਰਕਤ ਆ, ਇਹ ਜਵਾਕਾਂ ਵਾਲੀ ਗੱਲ ਆ। ਜਿਹੜੇ ਅੱਜ ਤਾਂ ਹੁਣ ਤੁਸੀਂ ਦੇਖੋਗੇ ਕਿਸੇ ਦੇ ਹੱਥ ਦੇ ਵਿੱਚ ਕਦੇ ਵੀ ਕੈਮਰਾ ਨਹੀਂ ਫੜਿਆ ਹੁੰਦਾ ਹੈਗਾ। ਪੁਰਾਣੇ ਜ਼ਮਾਨੇ ਜਿਹੜੇ ਸੀ ਉਹ ਨਿਕਲ ਚੁੱਕੇ, ਜਿਨ੍ਹਾਂ ਵਿੱਚ ਕੋਡਿਕ ਦੀਆਂ ਰੀਲਾਂ ਪੈਂਦੀਆਂ ਹੁੰਦੀਆਂ ਸੀਗੀਆਂ, ਜਿਹਦੇ ਨਾਲ ਫੋਟੋ ਖਿੱਚੀ ਜਾਂਦੀ ਸੀਗੀ। ਹੁਣ ਤਾਂ ਹਰੇਕ ਦੇ ਹੱਥਾਂ ਦੇ ਵਿੱਚ ਮੋਬਾਈਲ ਆ। ਜਿਹੜੇ ਬਾਬੇ ਨੂੰ ਮੋਬਾਈਲ ਚਲਾਉਣ ਦਾ ਪਤਾ ਨਹੀਂ ਸੀਗਾ ਨਾ, ਉਹਦੇ ਕੋਲ ਵੀ ਮੋਬਾਈਲ ਆ। ਉਹ ਵੀ ਅੱਜ ਕੱਲ ਅਖਬਾਰ ਵਾਲੇ ਪਹਿਲਾਂ ਭਾਈ ਘਰੇ ਸੁੱਟਣ ਆਉਂਦੇ ਸੀਗੇ ਅਖਬਾਰ, ਉਹ ਵੀ ਅੱਜ ਕੱਲ ਮੋਬਾਈਲ ਤੇ ਬੈਠ ਕੇ ਜਗਬਾਣੀ ਕੱਢ ਕੇ ਪੜ੍ਹ ਰਿਹਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਜਿਹੜਾ ਉਹਨਾਂ ਨੇ ਬਿਆਨ ਦਿੱਤਾ ਧਾਮੀ ਸਾਹਿਬ ਨੇ, ਜੋ ਬਿਆਨ ਉਹਨਾਂ ਦਾ ਆਇਆ ਵੀ ਭਾਈ ਇਹ ਜਿਹੜਾ ਬਿਆਨ ਆ ਵੀ ਭਾਈ ਅੰਦਰ ਕੈਮਰੇ ਲਿਜਾਣੇ ਮਨਾ ਨੇ, ਕੈਮਰੇ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਜੀ, ਕੈਮਰੇ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ। ਮੋਬਾਈਲ ਮਨਾ ਕਰੋ, ਮੋਬਾਈਲ ਵੀ ਉੱਥੇ ਭਾਈ ਅੰਦਰ ਜਿਹੜੇ ਤੁਸੀਂ ਮੋਬਾਈਲ ਲੈ ਕੇ ਜਾਂਦੇ ਹੋ, ਇੱਕ ਕਮਰਾ ਬਣਾਓ ਵੀ ਉੱਥੇ ਜਮ੍ਹਾਂ ਕਰਾਓ।
ਉੱਥੇ ਜਮ੍ਹਾਂ ਕਰਾਓ, ਜਾਂ ਜੋ ਮੋਬਾਈਲ ਨੇ ਅੰਦਰ ਜਮ੍ਹਾਂ, ਅੰਦਰ ਲੋਕ ਮੱਥਾ ਟੇਕਣ ਗੁਰੂ ਸਾਹਿਬ ਦੇ ਉੱਤੇ, ਮਤਲਬ ਜਿੱਥੇ ਮੱਥਾ ਟੇਕਣ ਦਰਬਾਰ ਸਾਹਿਬ ਦੇ ਵਿੱਚ, ਉੱਥੇ ਜਾ ਕੇ ਆਦਰ ਸਤਿਕਾਰ ਨਾਲ ਮੱਥਾ ਟੇਕਣ। ਕਿੰਨੇ ਬੰਦੇ ਉੱਥੇ ਸਵੇਰੇ ਚੈੱਕ ਕੀਤਾ ਹੋਣਾ, ਟੈਲੀਵਿਜ਼ਨ ਉੱਤੇ ਵੀ ਚੱਲਦਾ ਸਵੇਰੇ ਜਦ ਗੁਰਬਾਣੀ ਸਿੱਧੀ ਪ੍ਰਸਾਰਣ ਹੁੰਦੀ ਆ, ਲਾਈਵ ਚੱਲਦਾ। ਜਦ ਅਕਾਲ ਤਖਤ ਸਾਹਿਬ ਤੋਂ ਮੈਂ ਉੱਥੇ ਰਿਹਾ 2 ਹਫ਼ਤੇ, ਮੈਂ ਤੁਹਾਨੂੰ ਕੱਲ੍ਹ ਵਾਲੀ ਲਾਈਵ ਦੇ ਵਿੱਚ ਦੱਸਦਾ ਸੀਗਾ, ਮੈਂ ਚੀਜ਼ਾਂ ਬਹੁਤ ਦੇਖੀਆਂ ਨੇ, ਨਜ਼ਦੀਕੋਂ ਦੇਖੀਆਂ ਨੇ, ਫਿਜ਼ੀਕਲ ਮਿਹਨਤ ਤੇ ਦੇਖੀਆਂ ਨੇ, ਮੈਂ ਚੀਜ਼ਾਂ ਇਹ ਫਿਜ਼ੀਕਲੀ ਦੇਖੀਆਂ ਨੇ। ਜਿਹੜੇ ਆਪਾਂ ਜਦ ਅਕਾਲ ਤਖਤ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ, ਉਹ ਪਾਲਕੀ ਸਾਹਿਬ ਦੇ ਵਿੱਚ ਲੈ ਕੇ ਜਾਂਦੇ ਨੇ ਚੱਕ ਕੇ, 100 ਦੇ ਵਿੱਚੋਂ 95% ਲੋਕ ਹੱਥ ਨਹੀਂ ਜੋੜਦੇ, ਆਪਣਾ ਹੱਥ ਨਹੀਂ ਜੋੜਦੇ ਕਿ ਗੁਰੂ ਗ੍ਰੰਥ ਸਾਹਿਬ ਜੀ ਜਾ ਰਹੇ ਨੇ ਨਾ। ਕੱਲੇ ਕੱਲੇ ਦੇ ਹੱਥਾਂ ਦੇ ਵਿੱਚ ਮੋਬਾਈਲ ਫੜਿਆ ਹੁੰਦਾ ਵੀਡੀਓ ਬਣਾਉਣ ਨੂੰ, ਜਾ ਕੇ ਚੈੱਕ ਕਰ ਲਿਓ। ਮੈਂ ਉੱਥੇ ਰਿਹਾ ਹੋਇਆ, ਮੈਂ ਦੇਖਿਆ। ਹੁਣ ਵੀ ਅੱਜ ਕੱਲ ਟੈਲੀਵਿਜ਼ਨ ਤੇ ਜਦ ਪ੍ਰਸਾਰਣ ਆਉਂਦਾ ਹੁੰਦਾ ਨਾ ਸਿੱਧਾ ਲਾਈਵ ਡਾਇਰੈਕਟ, ਉਹ ਤੇ ਚੈੱਕ ਕਰਿਆ ਕਰੋ ਇਹ ਚੀਜ਼ਾਂ। ਸੋ ਆ ਜੀ ਆਪਾਂ ਮੁੜ ਕੇ ਉਹੀ ਗੱਲ ਦੇ ਉੱਤੇ ਮੇਨ ਮੈਂ ਗੱਲ ਕਰਨੀ ਆ ਨਿਰਮਲ ਸਿੰਘ ਖਾਲਸੇ ਦੀ ਤੇ jathedar gurdev singh kaunke ਦੇ ਇਨਸਾਫ ਦੀ। ਰਿਪੋਰਟ ਆ ਗਈ ਬਾਹਰ, ਕਿਸੇ ਨੇ ਕੋਈ ਗੱਲ ਨਹੀਂ। ਅੱਜ ਕੱਲ ਜਿਹੜਾ ਮਾਹੌਲ ਚੱਲ ਰਿਹਾ, ਕਿਸੇ ਹੋਰ ਟੌਪਿਕ ਉੱਤੇ ਬੋਲੀ ਜਾਂਦੇ ਨੇ, ਕਦੇ ਉਹਨੂੰ ਜੀ ਆਹ ਕਹਿਤਾ, ਉਹਨੂੰ ਦੂਜੇ ਨੇ ਇਹ ਕਹਿਤਾ, ਅੰਮ੍ਰਿਤਪਾਲ ਪਿੱਛੇ ਬੋਲੀ ਜਾਂਦੇ ਨੇ ਇੱਕ ਚੀਜ਼ ਪਿੱਛੇ। ਉਹ ਜੋ ਬੀਬੀ ਸੀਗੀ ਢਾਡੀ, ਉਹਨਾਂ ਦਾ ਨਾਂ ਹੁਣ ਤੁਹਾਨੂੰ ਮੈਂ ਚੰਗੀ ਤਰ੍ਹਾਂ ਦੱਸ ਦੂੰਗਾ ਕੀ ਹੈ, ਮੇਰੇ ਹੁਣ ਇਸ ਟਾਈਮ ਦਿਮਾਗ ਦੇ ਵਿੱਚ ਨਹੀਂਗਾ। ਉਹਨਾਂ ਦਾ ਬਿਆਨ ਵੀ ਆ ਗਿਆ ਵੀ ਭਾਈ ਜੋ ਸਿੱਖ ਕੌਮ ਦੇ ਜਰਨੈਲ ਜੋ ਸੰਤ ਸੀਗੇ, ਖਾਲਸਾ ਜਰਨੈਲ ਭਿੰਡਰਾਂ ਵਾਲੇ, ਉਹ ਇੱਕੇ ਹੀ ਸੀਗੇ, ਉਹਨਾਂ ਤੇ ਇੱਕ ਦੇ ਉੱਤੇ ਇੱਕ ਹੀ ਪੋਸਟਰ ਦੇ ਉੱਤੇ ਫੋਟੋ ਲੱਗਣੀ ਚਾਹੀਦੀ ਆ। ਅਸੀਂ ਤਾਂ ਇਹ ਵੀ ਗੱਲਾਂ ਦਾ ਵਿਰੋਧ ਕੀਤਾ ਵੀ ਜਦ ਇਹਨਾਂ ਨੇ deep sidhu ਨੂੰ ਸ਼ਹੀਦ ਬਣਾਇਆ, deep sidhu ਦੀ ਫੋਟੋ ਚੱਕ ਕੇ ਇਹਨਾਂ ਨੇ ਖਾਲਸਾ ਜਰਨੈਲ ਭਿੰਡਰਾਂ ਵਾਲੇ ਦੇ ਨਾਲ ਲਾਤੀ। ਖਾਲਸਾ ਜਰਨੈਲ ਭਿੰਡਰਾਂ ਵਾਲੇ ਇੱਕੇ ਸੀਗੇ, ਸੰਤ ਸਿਪਾਹੀ ਇੱਕ ਹੀ ਰਹਿਣਗੇ, ਉਹਨਾਂ ਨਾਲ ਕਿਸੇ ਦੀ ਵੀ ਫੋਟੋ ਲੱਗਣੀ, ਮੰਨ ਲਓ ਯਾਨੀ ਕਿ ਇੱਕ ਨਾਰਮਲ ਮੇਰੇ ਵਰਗੇ ਨਿਕੰਮੇ ਬੰਦੇ ਨੂੰ। ਹੁਣ deep sidhu ਕੌਣ ਸੀਗਾ? ਇੱਕ ਚੰਗਾ ਬੁਲਾਰਾ ਸੀਗਾ, ਇੱਕ ਚੰਗਾ ਇੰਟੈਲੀਜੈਂਟ ਪਰਸਨ ਸੀਗਾ, ਉਹ ਜਿਹੜਾ ਨੌਲੇਜ ਰੱਖਦਾ ਸੀਗਾ, ਜਿਹੜਾ ਪੜ੍ਹਿਆ ਹੋਇਆ ਸੀਗਾ। ਇਹਦਾ ਮਤਲਬ ਇਹ ਨਹੀਂ ਬਣਦਾ ਵੀ ਜੇ ਉਹਦਾ ਆਪਾਂ ਚੱਕ ਕੇ ਉਹਦੀ ਫੋਟੋ ਸਿੱਖ ਆਪਣੇ ਸੰਤ, ਜੋ ਆਪਣੇ ਸੰਤ ਨੇ ਜਰਨੈਲ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਬਰਾਬਰ ਫੋਟੋ ਲਾ ਦਈਏ ਪੋਸਟਰ ਦੇ ਉੱਤੇ। ਬਿਲਕੁਲ ਸੇਮ ਗੱਲ ਹੀ ਵੀ ਮੈਂ ਅੰਮ੍ਰਿਤਪਾਲ ਦੀ ਗੱਲ ਕਰੂੰਗਾ। ਸਾਡੀ ਰੋਡਿਆਂ ਭੋਡਿਆਂ ਦੀ ਕੋਈ history ਆ, ਧਿਆਨ ਨਾਲ ਸੁਣ ਲਓ, ਸਾਡੀ ਰੋਡਿਆਂ ਭੋਡਿਆਂ ਦੀ ਕੋਈ history ਆ। ਜਿਵੇਂ ਅੱਜ ਮੈਂ ਬੈਠ ਕੇ ਇੱਥੇ ਬੋਲਦਾ, ਇੱਕ ਨੇ ਦੁਬਈ 'ਚ ਬੈਠ ਕੇ ਅੰਮ੍ਰਿਤਪਾਲ ਬੋਲਦਾ ਸੀਗਾ। ਜੋ ਕੰਮ ਅਸੀਂ ਕੀਤੇ ਹੋਏ ਨੇ ਅੰਮ੍ਰਿਤਪਾਲ ਨੇ ਵੀ ਕੀਤੇ ਹੋਏ ਨੇ, ਜੋ ਕੰਮ ਅਸੀਂ ਕੀਤੇ ਨੇ deep sidhu ਨੇ ਵੀ ਕੀਤੇ ਹੋਏ ਨੇ, ਇਹ ਸਾਰਿਆਂ ਨੇ ਦੇਖੇ ਹੋਏ ਨੇ।
ਸਾਡੇ ਰੋਡੇ ਭੋਡਿਆਂ ਦੀ history ਨਹੀਂ ਕੋਈ ਬਣ ਸਕਦਾ। ਹਾਂ, ਜਿਹੜਾ ਸਾਡੀ ਕੌਮ ਦਾ ਜੋ ਸੰਘਰਸ਼ ਆ, ਜਿਹੜੇ ਟੌਪਿਕ ਤੇ ਅਸੀਂ ਲੜਨਾ, ਜਿਹੜੇ ਟੌਪਿਕ ਤੇ ਅਸੀਂ ਆਪਣੇ ਸਿੱਖਾਂ ਨੂੰ ਹੱਕ ਲੈ ਕੇ ਦੇਣੇ ਨੇ, ਜਦ ਅਸੀਂ ਹੱਕ ਲੈਣੇ ਨੇ, ਉਹ ਸਾਡਾ ਹੋਰ ਸੜਕ ਆ, ਉਹਦੇ ਤੇ ਸਾਨੂੰ ਕਦੇ ਵੀ ਨਾ, ਮੈਂ ਹਮੇਸ਼ਾ ਕਹਿਣਾ ਹੁੰਨਾ, ਨਾ ਤਾਂ ਸਾਨੂੰ ਵੋਟਰ ਮਹਿਕਮੇ ਵੱਲ ਨੂੰ ਝੁਕਣਾ ਪੈਣਾ, ਨਾ ਸਾਨੂੰ ਕਦੇ ਕਿਸੇ ਹੋਰ ਬੰਦੇ ਥੱਲੇ ਲੱਗਣਾ ਪੈਣਾ। ਅਸੀਂ ਜੋ ਟਾਰਗੇਟ ਆ, ਜੋ ਆਪਣਾ ਟਾਰਗੇਟ ਆ, ਜਿਹਨੂੰ ਕਹਿੰਦੇ ਨੇ ਵੀ ਕੁਰਸੀ ਤੇ ਬੈਠਣ ਦਾ ਹੱਕ, ਕੁਰਸੀ ਦੇ ਉੱਪਰ ਬੈਠਣ ਦਾ ਹੱਕ ਸਿਰਫ ਉਹ ਬੰਦੇ ਨੂੰ ਆ ਜਿਹਨੇ ਆਪਣੀ ਕੌਮ ਲਈ ਆਪਣੀ ਪੂਰੀ ਜ਼ਿੰਦਗੀ, ਆਪਣੀ ਪੂਰੀ ਜਵਾਨੀ, ਆਪਣੇ ਪਰਿਵਾਰ ਦਾ ਕੁਝ ਸੋਚਿਆ ਨਹੀਂ, ਸਾਰੀ ਕੌਮ ਦੇ ਲੇਖੇ ਲਾਤੀ। ਉਹ ਚਾਹੇ ਆਪਣੇ ਦਿੱਲੀ ਵਾਲੇ ਤਿਹਾੜ ਜੇਲ੍ਹ ਵਾਲੇ ਬੰਦੇ ਹੋਣ, ਆਪਣੇ ਬੰਦੀ ਸਿੰਘ, ਉਹਨਾਂ ਨੂੰ ਹਮੇਸ਼ਾ ਮੂਹਰੇ ਰੱਖ ਕੇ ਤੁਰਦੇ ਹਾਂ ਅਸੀਂ, ਕਿਉਂਕਿ ਹੋਰ ਇਹਨਾਂ 'ਚ ਕੋਈ ਵੀ ਨਹੀਂ ਰਿਹਾ ਪੰਜਾਬ ਦੇ ਵਿੱਚ। ਜਿੰਨੇ ਵੀ ਤੁਸੀਂ ਆ ਸਾਰੇ ਦੇਖਦੇ ਹੋ ਨਾ, ਇਹ ਸਾਰੇ ਹੀ ਸਰਕਾਰੀ ਟੌਂਟ ਨੇ, ਇਹ ਸਾਰੇ ਹੀ ਕੁਰਸੀਆਂ ਮਗਰ ਪਏ ਹੋਏ ਨੇ, ਇਹ ਸਾਰੇ ਹੀ ਘੜੰਮ ਚੌਧਰੀ ਬਣਨ ਨੂੰ ਤਿਆਰ ਬੈਠੇ ਨੇ ਵੀ ਸਾਨੂੰ ਇੱਕ ਬੰਦਾ ਕੁਰਸੀ ਦਵੇ ਤਾਂ ਅਸੀਂ ਭੱਜ ਕੇ ਜਾ ਕੇ ਉੱਤੇ ਬਹਿ ਜਾਈਏ। ਸੋ ਨਿਰਮਲ ਸਿੰਘ ਖਾਲਸੇ, ਜੋ ਆਪਾਂ ਮੁੜੀਏ ਪਹਿਲੇ ਵਾਲੇ ਵਿਸ਼ੇ ਦੇ ਉੱਤੇ, ਯਾਦ ਕਰਾ ਦਵਾਂ ਮੈਂ ਉਹਨਾਂ ਦੇ ਕਿੰਨੀ ਉਹਨਾਂ ਦੀ ਮਤਲਬ ਸੇਵਾ ਦਰਬਾਰ ਸਾਹਿਬ ਲਈ ਲੱਗੀ ਆ ਤੇ ਕਿੰਨੇ ਬੰਦੇ ਉਹਨਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਕਰਾਤੇ। ਜੇ ਮੈਨੂੰ ਸੁਣਦੇ ਹੋਵੋਗੇ ਨਾ ਤਕਰੀਬਨ ਸਾਰੇ ਬੰਦੇ ਤਾਂ ਜਾਣਦੇ ਹੋਵੋਗੇ ਇਹ ਗੱਲ। ਉਹ ਬੰਦੇ ਦੀ ਦੇਖੋ ਤੁਸੀਂ, SGPC ਵਾਲਿਆਂ ਨੇ ਜਦ ਕਰੋਨੇ ਦੇ ਟਾਈਮ ਦੇ ਵਿੱਚ ਉਹਨਾਂ ਦਾ ਖੂਨ ਕੀਤਾ ਗਿਆ, ਮਰਡਰ ਕੀਤਾ ਗਿਆ ਉਹਨਾਂ ਦਾ, ਯਾਦ ਹੋਣਾ ਮੈਂ ਉਹ ਟੌਪਿਕ ਉੱਤੇ ਵੀ ਬੋਲਿਆ ਹੋਇਆ, ਮੇਰੀ ਫੇਸਬੁੱਕ ਤੇ ਬਹੁਤ ਪੁਰਾਣੀ ਵੀਡੀਓ ਬਣੀ ਪਈ ਆ ਉਹ ਟਾਈਮਾਂ ਦੀ। ਅੱਜ ਮੈਂ ਦੁਬਾਰਾ 'ਚ ਫੇਰ ਕਿਉਂ ਰਿਪੀਟ ਕਰ ਰਿਹਾ? ਕਿਉਂਕਿ ਸਾਡੀ ਇਹ ਬਦਕਿਸਮਤੀ ਆ, ਅਸੀਂ ਆਪਣੀ ਕੌਮ ਨੂੰ ਰੋਜ਼ ਜਗਾਉਣਾ, ਸਾਡੀ ਕੌਮ ਦੇ ਬੰਦਿਆਂ ਨੂੰ ਅਸੀਂ ਰੋਜ਼ ਜਗਾਉਣਾ ਵੀ ਅੱਜ ਜਾਗ ਜੋ। ਇਹ 24 ਘੰਟੇ ਲਈ ਇਹ ਸਿਰਫ ਜਾਗਦੇ ਨੇ, 25ਵੇਂ ਘੰਟੇ ਦੁਬਾਰਾ 'ਚ ਫੇਰ ਪਿੱਛੇ ਮੁੜ ਜਾਂਦੇ ਨੇ। ਜਿੱਥੇ jathedar gurdev singh Kaunke ਦਾ ਮਸਲਾ ਉੱਠਣਾ ਚਾਹੀਦਾ ਸੀਗਾ ਰਿਪੋਰਟ ਆਈ ਤੋਂ ਬਾਹਰ, ਇਹਨਾਂ ਨੇ ਉਹ ਮਸਲੇ ਨੂੰ ਛੱਡ ਕੇ ਭਾਨੇ ਸਿੱਧੂ ਵਾਲਾ ਮਸਲਾ ਚੱਕ ਲਿਆ। ਲਾਹਣਤ ਆਪਣੀ ਕੌਮ ਦੇ ਉੱਤੇ, ਸਾਡੇ ਵੀ ਵਿੱਚੇ ਅਸੀਂ ਤੁਹਾਡੇ, ਸਾਡੇ ਤੇ ਵੀ ਲਾਹਣਤਾਂ ਨੇ ਵੀ ਭਾਈ ਆਪਾਂ ਆਪਣੇ ਕੌਮ ਦੇ ਜਥੇਦਾਰ, ਕੀ ਕਸੂਰ ਸੀਗਾ ਉਹਨਾਂ ਦਾ ਦੱਸੋ ਮੈਨੂੰ ਇੱਕ ਵੀ, ਮੈਨੂੰ ਉਹਨਾਂ ਦਾ ਕਸੂਰ ਚੱਕ ਲਿਆਓ। ਕਦੇ ਉਹਨਾਂ ਨੇ ਕੌਮ ਨੂੰ ਦਗਾ ਦਿੱਤਾ? ਕਦੇ ਉਹਨਾਂ ਨੇ ਕੌਮ ਨਾਲ ਧੋਖਾ ਕੀਤਾ? ਕਦੇ ਉਹਨਾਂ ਨੇ ਕੌਮ ਦੇ ਬੰਦਿਆਂ ਨੂੰ ਅੰਦਰ ਮਰਾਇਆ? ਕਦੇ ਵੀ ਨਹੀਂ। ਚੱਕ ਲਿਆਓ ਮੈਨੂੰ। ਜਿੱਥੇ ਮਰਨ ਦੀ ਗੱਲ ਆ ਗਈ ਨਾ, ਧਰਮ ਦੇ ਉੱਤੋਂ ਨਿਸ਼ਾਵਰ ਹੋਣ ਦੀ ਗੱਲ ਆ ਗਈ, ਉਹਨਾਂ ਨੇ ਮੂਹਰੇ ਹੋ ਕੇ ਆਪਣੀ ਹਮੇਸ਼ਾ ਦਿੱਤੀ ਇਹ ਚੀਜ਼।
ਸਭ ਤੋਂ ਮੂਹਰੇ ਉਹ ਖੜੇ ਨੇ, ਚਾਹੇ ਉਹ ਖਾਲਸਾ ਜਰਨੈਲ ਭਿੰਡਰਾਂ ਵਾਲੇ ਹੋਣ। ਜਦ ਉਹਨਾਂ ਨੇ ਕਹਿਤਾ ਸੀਗਾ ਵੀ ਭਾਈ ਜਿਹੜੇ ਬੰਦੇ ਨੇ ਜਾਣਾ ਦਰਬਾਰ ਸਾਹਿਬ ਚੋਂ ਬਾਹਰ ਨਿਕਲ ਜਾਓ। ਕਈ ਟੱਟੂ ਇੱਥੇ ਬੈਠ ਕੇ ਬੋਲਦੇ ਨੇ, ਮੇਰੇ ਕੋਲ 2-3 ਕਮੈਂਟ ਵਾਲੇ ਬੰਦੇ ਆਏ ਨੇ, ਮੈਸੇਜ ਕਰਦੇ ਨੇ ਵੀ ਖਾਲਸਾ ਜਰਨੈਲ ਜਿਹੜਾ ਭਿੰਡਰਾਂ ਵਾਲਾ ਸੀਗਾ ਵੀ ਉਹ ਜੇ ਅੰਦਰੋਂ ਬਾਹਰ ਨਿਕਲੇ ਆਉਂਦਾ ਵੀ ਤਾਂ ਕੌਮ ਨੇ ਬਕੌਮ ਵੱਜ ਜਾਣੀ ਸੀਗੀ। ਬੇਵਕੂਫੋ, ਇਹ ਗੱਲ ਕਰਦੇ ਆ ਆਪਾਂ ਪੰਜਾਬ ਦੀ ਵੀ ਭਾਈ ਉੱਥੇ ਇਹ ਕੰਮ ਹੋ ਗਿਆ। ਦਿੱਲੀ 'ਚ ਕਦੇ ਖਾਲਸਾ ਜਰਨੈਲ ਭਿੰਡਰਾਂ ਵਾਲਾ ਬੈਠਾ ਸੀਗਾ? ਇਹ ਵੀ ਦੱਸ ਦਿਆ ਕਰੋ। ਫੇਰ ਤੁਸੀਂ ਉਹ ਬੰਦੇ ਨੂੰ ਕਹਿੰਦੇ ਵੀ ਭਾਈ ਉਹ ਬੰਦੇ ਦੀ ਗਲਤੀ ਆ, ਦਿਖਾਓ ਤੱਥਾਂ ਦੇ ਉੱਤੇ ਆ ਜਾਓ, ਤਰਕ ਨਾਲ ਗੱਲ ਕਰੋ। ਕੀ ਉਹ ਆਪਣੇ ਬਚਨਾਂ ਤੋਂ ਭੱਜਿਆ? ਜਿਹੜੇ ਉਹ ਬਚਨ ਕੱਢਦਾ ਸੀ ਆਪਣੇ ਮੂੰਹ ਦੇ ਵਿੱਚੋਂ ਵੀ ਭਾਈ ਮੇਰੀ ਜਿਹੜੀ ਮਤਲਬ ਜਿਵੇਂ ਕਹਿੰਦੇ ਆ ਵੀ ਧਨ ਮਨ ਧਨ ਮੇਰਾ ਸਾਰਾ ਕੌਮ ਦੇ ਲੇਖੀ ਆ, ਭੱਜਿਆ ਉੱਥੋਂ ਉਹ? ਸਮਾਂ ਤੇ ਉਹਨੇ ਆਪਣੇ ਜਿਹੜੇ ਨਾਲ ਦੇ ਉਹਦੇ ਬੰਦੇ ਸੀਗੇ, ਚਾਹੇ ਉਹ ਬਲਟੋਹੇ ਵਰਗੇ ਹੋਣ, ਚਾਹੇ ਦੂਜੇ ਹੋਰ ਕਈ ਹੋਣ, ਅੱਜ ਚਾਹੇ ਸਿਮਰਜੀਤ ਮਾਨ ਲੱਖ ਬੈਠਾ ਬੋਲੀ ਜਾਵੇ ਵੀ ਮੈਂ ਪੈਰਾਂ 'ਚ ਨਹੁੰ ਘਸਾ ਲਏ, ਮੈਂ ਕੁਛ ਆਹ ਕਰਾ ਲਿਆ ਜੀ, ਮੈਂ ਕੁਛ ਉਹ ਘਸਾ ਲਿਆ, ਪਰ ਇਹ ਚੀਜ਼ ਬਿਲਕੁਲ ਕਲੀਅਰ ਆ। ਜਿੱਦਣ ਖਾਲਸਾ ਦਰਬਾਰ ਸਾਹਿਬ ਦੇ ਵਿੱਚ ਅੰਦਰ ਐਂਟਰ ਬੈਠਾ ਸੀ ਨਾ, ਜਦ ਸਿੱਖਾਂ ਦੇ ਮੇਨ ਸਥਾਨ ਦੇ ਉੱਤੇ ਅਟੈਕ ਕੀਤਾ ਸੀ ਇੰਡੀਅਨ ਸਟੇਟ ਨੇ, ਤਾਂ ਇਹ ਬੰਦੇ ਲੁਕੇ ਬੈਠੇ ਸੀਗੇ ਤੇ ਉੱਥੇ ਕੱਲਾ ਇੱਕ ਜਰਨੈਲ ਲੜ ਰਿਹਾ ਸੀਗਾ। ਅੱਜ ਇਹ ਬੰਦਿਆਂ ਨੂੰ ਮਿਲੀਆਂ ਹੋਈਆਂ ਨੇ ਕੁਰਸੀਆਂ, ਕੌਮ ਕਹਿ ਰਹੀ ਹੈ ਜੀ ਇਹ ਜਰਨੈਲ ਨੇ ਸਾਡੇ, ਰਹਿੰਦੀ ਖੂੰਹਦੀ ਕਸਰ ਆ ਕੇ ਅੰਮ੍ਰਿਤਪਾਲ ਨੇ ਕੱਢਤੀ। ਜਿਹੜੇ ਬੰਦਿਆਂ ਨੂੰ ਪਲੇਟਾਂ ਤਿਆਰ ਹੋਈਆਂ ਮਿਲੀਆਂ ਹੋਣ ਨਾ, ਹੁਣ ਵਾਰਸ ਪੰਜਾਬ ਦੇ ਜਥੇਬੰਦੀ ਹੁਣ ਸਾਰਿਆਂ ਨੂੰ ਪਤਾ, ਆਪਣੇ ਚ ਨਿਆਣਾ ਕੋਈ ਨਹੀਂ ਹੈਗਾ ਕਿਵੇਂ ਬਣੀ ਆ ਉਹ। ਦੀਪ ਨੂੰ ਕਿਹੜੀ ਘਾਲਣਾ ਘਾਲਣੀ ਪਈ ਉਹ ਚੀਜ਼ ਦੇ ਉੱਤੇ, ਕਿੰਨੇ ਟੱਟੂਆਂ ਕੋਲੋਂ ਭੇਡਾਂ ਕੋਲੋਂ ਸੁਣਨਾ ਪਿਆ ਵੀ ਉਹ ਗੱਦਾਰ ਆ, ਉਹ ਬੀਜੇਪੀ ਦਾ, ਉਹ ਆਰਆਰਐਸ ਪਲਾਨ ਕਰਕੇ ਉਹਨੂੰ ਲੈ ਕੇ ਆਈ ਆ। ਕਿੰਨੇ ਟੱਟੂਆਂ ਕੋਲੋਂ ਸੁਣਨਾ ਪੈ ਗਿਆ ਉਹਨੂੰ, ਕੀ ਕੁਛ ਉਹਦੇ ਨਾਲ ਹੋਇਆ ਨਹੀਂ, ਕਿਵੇਂ ਉਹਦੇ ਇਹ ਮਗਰ ਭੱਜੇ ਨੇ ਜਦੋਂ ਟਰੈਕਟਰ ਦੇ ਉੱਤੇ ਬੈਠਾ ਸੀਗਾ, ਜਦੋਂ ਮੋਟਰਸਾਈਕਲ ਲੈ ਕੇ ਗਿਆ ਸੀ, ਉਹਦੇ ਮਗਰ ਭੱਜੇ ਨੇ ਉਹਨੂੰ ਮਾਰਨ ਨੂੰ। ਇੱਥੋਂ ਤੱਕ ਵੀ ਸਾਰੇ ਜਿਹੜੇ ਆਪਣੇ ਸਿਆਸੀ ਆਗੂ ਮੂਹਰੇ ਬਣੇ ਹੋਏ ਨੇ ਜਥੇਬੰਦੀਆਂ ਵਾਲੇ, ਇਹਨਾਂ ਨੇ ਵੀ ਮਾਈਕ ਦੇ ਵਿੱਚ ਖੜ ਕੇ ਕਹਿ ਵੀ deep sidhu ਗੱਦਾਰ ਆ, ਵੀ deep sidhu ਗੱਦਾਰ ਆ, ਕੌਮ ਨਾਲ ਧੋਖਾ ਕਰੂਗਾ। ਕੀ ਲੈ ਗਿਆ ਜ਼ਿੰਦਗੀ ਦੇ ਵਿੱਚੋਂ ਉਹ? ਦੱਸੋ ਮੈਨੂੰ ਕੀ ਲੈ ਗਿਆ ਜ਼ਿੰਦਗੀ ਚੋਂ? ਸਮਾਂ ਤੇ ਉਹ ਲੋਕਾਂ ਨੂੰ ਸਾਡੇ ਵਰਗੇ ਨਿਕੰਮੇ ਬੰਦਿਆਂ ਨੂੰ ਠਾਲ ਕੇ ਗਿਆ ਉਹ ਵੀ ਉੱਠ ਖੜੋ ਹੁਣ, ਹੁਣ ਟਾਈਮ ਆ। ਤੇ ਜਿਹੜੇ ਉਹਦੇ ਨਾਂ ਤੇ ਆ ਫੰਡ ਮਹਿਕਮਾ ਚੱਲਦਾ ਨਾ, ਆ ਜਿਹੜਾ ਮਤਲਬ ਪੋਸਟਰਾਂ ਤੇ ਮੈਂ ਪਹਿਲਾਂ ਵਾਲੀ ਗੱਲ ਮੈਂ ਤੁਹਾਡੇ ਯਾਦ ਕਰਾਂ, ਮੈਂ ਸ਼ੁਰੂ ਸ਼ੁਰੂਆਤ ਚ ਬੋਲੀ ਸੀ, ਆ ਜਿਹੜਾ ਪੋਸਟਰ ਵਾਲਾ ਕਰਦਾ ਨਾ, ਇੱਕ ਪਾਸੇ ਲਾਉਂਦੇ ਨੇ ਅੰਮ੍ਰਿਤਪਾਲ ਦੀ ਫੋਟੋ, ਇੱਕ ਪਾਸੇ deep sidhu ਦੀ, ਉੱਪਰਲੇ ਪਾਸੇ ਲਾਉਂਦੇ ਨੇ ਖਾਲਸਾ ਜਰਨੈਲ ਭਿੰਡਰਾਂ ਵਾਲੇ ਦੀ। ਇਹ ਗਲਤ ਆ, ਇਹ ਗਲਤ ਆ ਬਿਲਕੁਲ। ਇਹ ਮਾਸਟਰਪੀਸ ਸਿਰਫ ਇੱਕੇ ਆ, ਉਹ ਲੀਡਰ ਆ, ਉਹ ਤੋਂ ਥੱਲੇ ਸਾਰੀ ਕੌਮ ਆ।
ਜੋ ਬਿਆਨ ਉਹਦੇ ਦਿੱਤੇ ਹੋਏ ਨੇ, ਜਿਹੜੇ ਬਿਆਨ ਉਹਦੇ ਮੂੰਹ ਚੋਂ ਕੱਢੇ ਹੋਏ ਨੇ, ਉਹ ਬਿਆਨਾਂ ਨੂੰ ਸੁਣ ਕੇ ਜਦ ਉਹਦਾ ਇਤਿਹਾਸ ਚੱਕਦੇ ਹਾਂ ਅਸੀਂ, ਜਦ ਆਪਣੇ ਜਵਾਕਾਂ ਨੂੰ ਦੱਸਦੇ ਹਾਂ ਅਸੀਂ ਵੀ ਉਹ ਸੂਰਮਾ ਭੱਜਿਆ ਨਹੀਂ ਸੀਗਾ, ਉਹ ਸੂਰਮੇ ਨੇ ਖੜ ਕੇ ਡਟ ਕੇ ਜਦ ਤੱਕ ਉਹਦੇ ਕੋਲ ਹਥਿਆਰ ਸੀਗੇ, ਜਦ ਤੱਕ ਉਹਦੇ ਕੋਲ ਵੈਪਨਾਂ 'ਚ ਗੋਲੀਆਂ ਸੀਗੀਆਂ, ਉਹਨੇ ਲੜਿਆ ਇੰਡੀਅਨ ਸਟੇਟ ਨਾਲ। ਬਹੁਤ ਬੜੀ ਗੱਲ ਹੁੰਦੀ ਆ ਇੱਕ ਛੋਟੀ ਸਟੇਟ ਦਾ ਬੰਦਾ ਜਿਹਨੂੰ ਕੋਈ ਪਤਾ ਹੀ ਨਹੀਂ, ਨਾ ਕੋਈ ਉਹਦੇ ਨਾਲ ਕੋਈ ਤਾਕਤ ਨਾ ਕੁਝ ਹੋਰ, ਉਹ ਇੱਕ ਇੰਡੀਆ ਦੀ ਐਡੀ ਬੜੀ ਸਟੇਟ ਨਾਲ ਲੜ ਰਿਹਾ ਤੇ ਇੰਡੀਅਨ ਸਟੇਟ ਨੂੰ ਉੱਥੇ ਉਹ ਬੰਦੇ ਨੂੰ ਖਤਮ ਕਰਨ ਲਈ ਮਿਲਟਰੀ ਸੱਦਣੀ ਪੈ ਰਹੀ ਆ। ਕੀ ਖੌਫ ਸੀ ਉਹ ਬੰਦੇ ਦਾ, ਕੀ ਲੈ ਗਏ ਜ਼ਿੰਦਗੀ 'ਚ ਉਹ, ਆਪਣੀ ਕੌਮ ਲਈ ਜਾਨ ਦੇ ਗਏ ਆਪਣੀ। ਤੇ ਅੱਜ ਸਾਡੀ ਕੌਮ ਕਰਦੀ ਕੀ ਆ? ਸਾਡੇ ਵਰਗੇ ਸਵਾਲ ਪੁੱਛ ਲੈਣ, ਸਾਰੀ ਲਗੌੜ ਇਕੱਠੀ ਕਰਕੇ ਪੁੱਛੋ ਇਹਨੂੰ, ਕਹੋ ਇਹਨੂੰ ਇਹਨੇ ਕਿਵੇਂ ਬੋਲਤਾ। ਹਾਲਾਂਕਿ ਤੱਥ ਹੈ ਹੀ ਨਹੀਂ ਕੋਲ, ਜਵਾਬ ਕੋਲ ਹੈ ਹੀ ਨਹੀਂ ਵੀ ਜਵਾਬ ਹੈ ਕਿਹੜੇ ਨੇ। ਸੋ ਜਿੰਨੀਆਂ ਵੀ ਇਹ ਸਾਰੀਆਂ ਹੀ ਗੱਲਾਂ ਨੇ ਹਨਾ, ਆਪਣੇ ਕੌਮ ਦੇ ਵਿੱਚ ਦੁਬਾਰਾ ਚ ਮੈਂ ਰਿਪੀਟ ਕਰ ਦਵਾਂ, ਤੁਹਾਡੇ ਖੋਪੜਾਂ ਦੇ ਵਿੱਚ ਗੱਲ ਪੈ ਜਾਵੇ ਇਹ। ਆਪਣੀ ਕੌਮ 'ਚ ਜਿਹੜੇ ਜਰਨੈਲ ਤੇ ਯੋਧੇ ਹੋਏ ਨੇ ਨਾ, ਜਰਨੈਲ ਤੇ ਯੋਧੇ ਹੋਏ ਨੇ, ਉਹਨਾਂ ਦੀ ਉਮਰਾਂ ਹਮੇਸ਼ਾ ਘੱਟ ਹੋਈਆਂ ਨੇ। ਉਹ ਆਪਣੀ ਉਮਰ ਪੂਰੀ ਭੋਗਣ ਤੋਂ ਪਹਿਲਾਂ ਚਲੇ ਗਏ। ਤੇ ਜਿਨ੍ਹਾਂ ਨੂੰ ਕੁਰਸੀਆਂ ਮਿਲੀਆਂ ਹੋਈਆਂ ਨੇ, ਜੋ ਸਰਕਾਰੀ ਬਣੇ ਹੋਏ ਸੀ ਬੰਦੇ, ਉਹ ਆਪਣੀਆਂ ਜ਼ਿੰਦਗੀ ਪੂਰੀ ਕੱਢ ਕੇ ਗਏ ਹੋਏ ਨੇ। ਅੱਜ ਦੇ ਟਾਈਮ ਦੇ ਵਿੱਚ ਇਹ ਕੌੜਾ ਸੱਚ ਆ, ਸਿਮਰਜੀਤ ਮਾਨ ਆ ਨਾ, ਜਿਹੜੀ ਕੁਰਸੀ ਤੇ ਬੈਠਾ ਉਹਦੀ ਕੁਰਸੀ ਦੇ ਥੱਲੇ ਲਾਸ਼ਾਂ ਪਈਆਂ ਨੇ ਆਪਣੇ ਸਿੱਖਾਂ ਦੇ ਮੁੰਡਿਆਂ ਦੀਆਂ। ਇਹ ਸੁਣ ਲਓ ਮੇਰੀ ਪੰਜਾਬੀ ਦੇ ਵਿੱਚ ਗੱਲ। ਅੱਜ ਦੇ ਟਾਈਮ ਦੇ ਵਿੱਚ ਜੇ ਅੰਮ੍ਰਿਤਪਾਲ NSA ਲਵਾ ਕੇ ਡਿਬਰੂਗੜ੍ਹ ਦੇ ਵਿੱਚ ਬੈਠਾ, ਹਵਲਾ ਤਾਂ ਅੱਜ ਤੱਕ ਕੋਈ ਪ੍ਰੈਕਟੀਕਲ ਪ੍ਰੂਫ ਹੀ ਨਹੀਂ ਹੈਗਾ। ਇਹ ਗਿਆ ਕੋਈ ਇਹਨਾਂ ਦੇ ਬੰਦਿਆਂ ਤੋਂ ਬਿਨਾਂ ਕੋਈ ਬੰਦਾ ਉਹਨੂੰ ਮਿਲਣ? ਇਹਦੇ ਮਾਂ ਪਿਓ ਜਾਂਦੇ ਨੇ, ਵਾਈਫ ਅੰਮ੍ਰਿਤਪਾਲ ਦੀ ਡਿਬਰੂਗੜ੍ਹ ਹੋਟਲ ਲੈ ਕੇ ਰਹਿ ਰਹੀ ਆ। ਇਹਨਾਂ ਦੇ ਬੰਦਿਆਂ ਦੇ ਬਿਆਨ ਨੇ, ਪੰਜਾਬ ਤੋਂ 1700-1800 ਕਿਲੋਮੀਟਰ ਦੂਰ ਆ। ਹਾਲਾਂਕਿ ਕੁੜੀ ਨੂੰ ਆਪਣੇ ਸਹੁਰੇ ਘਰ ਰਹਿਣਾ ਚਾਹੀਦਾ ਸੀ। ਚਲੋ ਠੀਕ ਆ, ਉੱਥੇ ਰਹਿੰਦੀ ਆ, ਕੀ ਪਤਾ ਵੀ ਹਫ਼ਤੇ 'ਚ ਕਿੰਨੀ ਵਾਰ ਮਿਲਦੇ ਹੋਣੇ ਨੇ। ਸ਼ੱਕ ਤਾਂ ਸਾਨੂੰ ਇੱਥੇ ਤੱਕ ਆ ਵੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਹੀ ਨਹੀਂ ਹੈਗਾ। ਕਈਆਂ ਘੁੱਦੂਆਂ ਨੇ ਹੁਣ ਹੱਸਣਾ ਗੱਲ ਸੁਣ ਕੇ ਇਹ। ਫੇਰ ਇਹ ਕਹਿੰਦੇ ਨੇ ਜੇ ਅੰਮ੍ਰਿਤਪਾਲ ਜੇ ਬੀਜੇਪੀ ਦਾ ਬੰਦਾ ਜਾਂ ਮੰਨ ਲਓ ਏਜੰਸੀਆਂ ਦਾ ਬੰਦਾ, ਵੀ ਉਹਨੂੰ ਬਾਹਰ ਕਿਉਂ ਨਹੀਂ ਕੱਢਦੇ? ਇਹ ਇਹਨਾਂ ਦੀ ਮਾਨਸਿਕਤਾ ਹੈ, ਐਡਾ ਕੁ ਦਿਮਾਗ ਇਹਨਾਂ ਦਾ। ਬੇਵਕੂਫੋ ਗੱਬੇ, ਪੰਜਾਬ 'ਚ ਸਰਕਾਰ ਦੱਸੋ ਕਿਹਦੀ ਆ? ਇਹ ਕੱਲਾ ਸਾਰਾ ਕੁਝ ਬੀਜੇਪੀ ਦੇ ਹੱਥ 'ਚ ਨਹੀਂ ਹੈਗਾ। ਜੇ ਸਾਰੇ ਜਿੰਨੇ ਸਟੇਟ ਨੇ ਸਾਰੇ 'ਚ ਬੀਜੇਪੀ ਹੁੰਦੀ ਨਾ, ਉਹਨੂੰ ਅੰਮ੍ਰਿਤਪਾਲ ਬਾਹਰ ਹੁੰਦਾ।
ਇਹ ਗੱਲ ਪੰਜਾਬੀ 'ਚ ਸੁਣ ਲਓ, ਅੰਮ੍ਰਿਤਪਾਲ ਦੇ ਘਰਦਿਆਂ ਨਾਲ ਬੰਦੇ ਜਾ ਕੇ ਦੇਖੋ ਕਿਹੜੇ ਕਿਹੜੇ ਬਹਿੰਦੇ ਨੇ, ਉਹ ਕਿਹੜੀਆਂ ਪਾਰਟੀਆਂ ਨਾਲ ਤਾਲੁਕਾਤ ਰੱਖਦੇ ਨੇ। ਉਹ ਚਾਹੇ ਦਾਦੂਵਾਲ ਵਰਗੇ ਹੋਣ, ਚਾਹੇ ਉਹ ਮੁੰਡਾ ਹਰਪ੍ਰੀਤ ਹੋਵੇ, ਉਹ ਕਿਹੜੀਆਂ ਪਾਰਟੀਆਂ ਨਾਲ ਤਾਲੁਕਾਤ ਰੱਖਦੇ ਨੇ। ਦਾਦੂਵਾਲ ਨੇ ਅੱਜ ਤੱਕ ਆ ਕੇ ਪੰਜਾਬ ਦੇ ਵਿੱਚ ਕਿਸੇ ਬੰਦੇ ਨੂੰ, ਜਾਂ ਮੰਨ ਲਓ ਕੋਈ ਸਿੱਖ ਧਰਮ ਦਾ ਮੁੰਡਾ ਕੋਈ ਖੜਿਆ ਹੋਵੇ, ਦੇਣ ਨੂੰ ਬਿਆਨ ਤਾਂ ਉਹ ਸੰਦੀਪ ਸਨੀ ਤੇ ਵੀ ਦੇ ਸਕਦਾ ਸੀਗਾ, ਦੇਣ ਨੂੰ ਬਿਆਨ ਤਾਂ ਉਹ ਹੋਰ ਆਪਣੇ ਜੋ ਆਪਣੇ ਸਰਬਜੀਤ ਨੇ ਉਹਨਾਂ ਤੇ ਬਿਆਨ ਵੀ ਦੇ ਸਕਦਾ ਸੀਗਾ, ਜੇ ਉਹਦੇ ਕੋਲ ਜਾ ਕੇ ਸਰੋਪਾ ਵੀ ਪਾ ਸਕਦਾ ਸੀਗਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜੇ ਬੰਦੇ ਜਿਹੜੀ ਪਾਰਟੀ ਨਾਲ ਅਟੈਚ ਹੁੰਦੇ ਨੇ ਨਾ, ਇਹ ਬੰਦਿਆਂ ਤੇ ਨਿਗਾਹ ਰੱਖਿਆ ਕਰੋ। ਆ ਹੁਣ ਇੱਕ ਬਾਈ ਥੱਲੇ ਕਮੈਂਟ ਕੀਤਾ, ਕਹਿੰਦਾ ਬੀਜੇਪੀ ਚਾਹੇ ਤਾਂ ਉਹ ਅੱਜ ਬਾਹਰ ਆ ਸਕਦਾ ਨਾ। ਇਹ ਵੀ ਬਾਈ ਸਮਝਣਾ ਪੈਣਾ, ਕੱਲੀ ਬੀਜੇਪੀ ਨੇ ਐਨਡੀਏ ਸਰਕਾਰ ਕਿਉਂ ਬਣੀ ਆ? ਉਹ ਜਿਹੜੇ ਬੰਦਿਆਂ ਨੇ ਪੰਜਾਬ ਦੇ ਵਿੱਚ, ਸੁਣ ਲਓ ਧਿਆਨ ਨਾਲ, ਧਿਆਨ ਨਾਲ ਸੁਣ ਲਓ, ਮੁੱਖ ਮੰਤਰੀ ਪੰਜਾਬ ਦਾ ਭਗਵੰਤ ਮਾਨ ਆ ਨਾ, ਹਲੇ 2027 ਤੱਕ ਉਹਨੇ ਰਹਿਣਾ, ਮੁੱਖ ਮੰਤਰੀ ਖੜੂਗਾ ਉਹ। ਉਹ ਤੋਂ ਬਾਅਦ ਵੋਟਾਂ ਪਾਇਓ ਨਾ ਪਾਇਓ ਤੁਹਾਡੀ ਸਮਝ ਆ, ਅਸੀਂ ਨੀ ਕੋਈ ਕਿਸੇ ਨੂੰ ਕੋਈ ਕਹਿਣਾਗਾ, ਨਾ ਅਸੀਂ ਉਹਦੇ ਹੱਕ 'ਚ ਆ, ਨਾ ਅਸੀਂ ਉਹਦੇ ਵਿਰੋਧ 'ਚ ਆ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਬਣਦਾ, ਅਸੀਂ ਆਪਣੀ ਕੌਮ ਨਾਲ ਗੱਲ ਕਰਨੀ ਆ। ਜੇ ਬੀਜੇਪੀ ਅੰਮ੍ਰਿਤਪਾਲ ਨੂੰ ਬਾਹਰ ਕੱਢਦੀ ਆ ਜਾਂ ਉਹਨੂੰ ਬਾਹਰ ਲੈ ਕੇ ਆਉਂਦੀ ਆ, ਤਾਂ ਮੈਨੂੰ ਗੱਲ ਦਾ ਜਵਾਬ ਦੇ ਦਿਓ, ਜਿਹੜੀ ਗੱਭੇ ਸਰਕਾਰ ਬੈਠੀ ਆ ਆਮ ਆਦਮੀ ਪਾਰਟੀ ਦੇ, ਜਿਹਦਾ ਦਾ ਗੱਠ ਜੋੜ ਕਾਂਗਰਸਾਂ ਨਾਲ ਆ, ਉਹ ਚਾਹਣਗੇ ਵੀ ਭਾਈ ਇਹ ਪੰਜਾਬ ਚ ਆਵੇ? ਕਦੇ ਵੀ ਨਹੀਂ। ਕਾਰਨ ਕੀ ਬਣਿਆ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਲਿਜਾਣ ਦਾ? ਹੋਰ ਕਿਤੇ ਜੇਲ੍ਹਾਂ ਮੁੱਕੀਆਂ ਸੀਗੀਆਂ? ਕਿਉਂ ਪੰਜਾਬ ਤੋਂ ਇੰਨੀ ਦੂਰ ਕੀਤਾ ਗਿਆ ਵੀ ਜਿੱਥੇ ਤੱਕ ਪੰਜਾਬੀ ਜਾਣ ਨਾ? ਇੱਕ ਅੱਧਾ ਛੋਟੇ ਤੋਂ ਕਿੰਨੇ ਪਰਸੈਂਟ ਲੋਕ ਅਸਾਮ ਘੁੰਮਣ ਜਾਂਦੇ ਹੋਣਗੇ, ਕਿਸੇ ਨੂੰ ਪਤਾ ਕੁਛ? ਰਾਜਦੇਵ ਖਾਲਸਾ 3-3 ਘੰਟੇ ਦੀਆਂ ਮੀਟਿੰਗਾਂ ਕਰਦਾ ਅੰਮ੍ਰਿਤਪਾਲ ਨਾਲ। ਇਹਨਾਂ ਦੇ ਬੰਦਿਆਂ ਦੇ ਬਿਆਨ ਸਾਡੇ ਕੋਲ ਪਏ ਨੇ ਜਿਹੜੇ ਕਹਿ ਰਹੇ ਨੇ ਰੋਜ਼ ਰੋਜ਼। ਹੁਣ ਜੋ ਧਿਆਨ ਨਾਲ ਸੁਣਿਓ ਗੱਲ ਮੇਰੀ ਜਿਹੜੀ ਮੈਂ ਕਹਿਣ ਲੱਗਿਆ। ਆਪਾਂ ਇੱਕ ਪਾਸੇ ਕਹਿ ਰਹੇ ਹਾਂ ਵੀ ਭਾਈ ਅਸੀਂ ਸਿੱਖ ਕੌਮ ਦੇ ਵਿੱਚ ਜਿਹੜੇ ਆਪਣੇ ਵਹਿਮ ਭਰਮ ਨੇ ਅਸੀਂ ਇਹਨਾਂ ਨੂੰ ਬੰਦ ਕਰਨਾ, ਅਸੀਂ ਇਹਨਾਂ ਨੂੰ ਖਤਮ ਕਰਨਾ। ਦੂਜੇ ਪਾਸੇ ਜਿਹਨੂੰ ਤੁਸੀਂ ਜਥੇਦਾਰ ਸਮਝ ਰਹੇ ਹੋ ਅੰਮ੍ਰਿਤਪਾਲ ਨੂੰ, ਉਹਦੇ ਵਾਈਫ ਦੇ ਹੱਥਾਂ ਵਿੱਚ ਪਾਇਆ ਹੋਇਆ ਚੂੜਾ ਦੇਖ ਲਿਓ। ਦੱਸ ਦਿਓ ਮੈਨੂੰ ਵੀ ਜੇ ਇਹ ਸਿੱਖ ਧਰਮ ਦੇ ਵਿੱਚ ਚੂੜਾ ਪਾਉਣਾ ਅਲਾਊਡ ਆ, ਉਹਦਾ ਅੰਮ੍ਰਿਤ ਛਕਿਆ ਮੈਨੂੰ ਦਿਖਾ ਦਿਓ ਵੀ ਉਹਦਾ ਅੰਮ੍ਰਿਤ ਛਕਿਆ ਹੋਇਆ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਡਿਬਰੂਗੜ੍ਹ ਕੀ ਹੋ ਰਿਹਾ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ, ਕਿਸੇ ਪਰਸਨ ਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ, ਜਾਂ ਇਹਦਾ ਵਕੀਲ ਜਾਂਦਾ ਜਾਂ ਇਹਦੇ ਘਰ ਦੇ ਜਾਂਦੇ ਨੇ। ਦਿਖਾ ਦਿਓ ਮੈਨੂੰ ਤੀਜਾ ਬੰਦਾ ਕਦੇ ਜਾ ਕੇ ਦੇਖਿਆ ਕਿਸੇ ਨੇ ਆਪਣੀ ਅੱਖਾਂ ਨਾਲ ਅੰਮ੍ਰਿਤਪਾਲ ਨੂੰ। ਫੇਰ ਇਹ ਮੁੱਕਰਦੇ ਨੇ ਆ ਜਿਹੜੇ ਨਵੇਂ ਬਿਆਨ ਆਉਂਦੇ ਨੇ ਵੀ ਭਾਈ ਉੱਥੇ ਫੋਨ ਦੀ ਸਰਵਿਸ ਜਿਹੜੀ ਬੰਦ ਹੋ ਚੁੱਕੀ ਆ। ਪ੍ਰਧਾਨ ਮੰਤਰੀ ਬਾਜੇ ਕੇ ਗਾਨੇ ਦਾ ਮੁੰਡੇ ਦੀ ਇੰਟਰਵਿਊ ਸੁਣ ਲਿਓ, ਆ ਜਿਹੜਾ 14 ਸਾਲਾਂ ਦਾ ਮੁੰਡਾ ਉਹ ਕੀ ਕਹਿ ਰਿਹਾ? ਉਹ ਕਹਿ ਰਿਹਾ ਵੀ ਮੇਰੇ ਪਿਤਾ ਜੀ ਦਾ ਫੋਨ ਆਇਆ ਸਾਨੂੰ, ਅੱਜ ਵੀ ਆਇਆ ਸੀਗਾ, ਹਫ਼ਤੇ 'ਚ 4 ਵਾਰ ਫੋਨ ਕਰਦਾ ਮੰਤਰੀ ਬਾਜੇਕੇ ਵਾਲਾ ਉਹਨਾਂ ਨੂੰ। ਉਹ ਕਿੱਥੋਂ ਹੁੰਦੇ ਨੇ ਫੋਨ, ਉਹ ਕਿਵੇਂ ਹੁੰਦੇ ਨੇ, ਕਿਸੇ ਨੂੰ ਪਤਾ? ਅੱਜ ਤੱਕ ਤੁਸੀਂ ਕਦੇ ਸੁਣਿਆ ਦਿੱਲੀ ਤਿਹਾੜ ਜੇਲ੍ਹ ਦੇ ਵਿੱਚੋਂ ਜਗਤਾਰ ਸਿੰਘ ਹਵਾਰਾ ਜਾਂ ਪ੍ਰੋਫੈਸਰ ਭੁੱਲਰ ਜਾਂ ਰਾਜੋਆਣਾ ਸਾਹਿਬ ਜਾਂ ਭਾਈ ਤਰ ਜਿੰਨੇ ਵੀ ਆਪਣੇ ਬੰਦੀ ਸਿੰਘ ਨੇ ਉੱਥੇ, ਕਿਸੇ ਦਾ ਫੋਨ ਆਇਆ ਹੋਵੇ ਪੰਜਾਬ ਦੇ ਵਿੱਚ? ਜੇ ਭਾਈ ਹੁਣ ਕੌਮ ਜਾਂ ਸਪੀਕਰ ਤੇ ਲਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਸੁਣਾਇਆ ਗਿਆ ਹੋਵੇ ਵੀ ਭਾਈ ਮੈਂ ਅੰਦਰੋਂ ਜਗਤਾਰ ਸਿੰਘ ਹਵਾਰਾ ਬੋਲਦਾ ਵੀ ਆਹ ਪ੍ਰੋਬਲਮ ਇੱਕ ਸੋਲਵ ਕਰੋ, ਕਦੇ ਨਹੀਂ ਆਊਗਾ। ਪਰ ਇਹਨਾਂ ਕੋਲ ਸਹੂਲਤਾਂ ਨੇ ਪੂਰੀਆਂ, ਉਹ ਕੌਣ ਦੇ ਰਿਹਾ? ਜਾ ਕੇ ਚੈੱਕ ਕਰੋ, ਜਾ ਕੇ ਦੇਖੋ, ਤੁਹਾਡੇ ਮੂਹਰੇ ਪੂਰੀ ਕਿਤਾਬ ਖੁੱਲੀ ਪਈ ਆ ਸਾਰੀ। ਸੋ ਕਹਿਣ ਦਾ ਮਤਲਬ ਮੇਰਾ ਇਹ ਹੈ, ਤੋਂ ਬਾਅਦ ਮੈਂ ਲਾਈਵ ਕਰ ਦੇਣੀ ਆ ਬੰਦ। ਤਰਕ ਨਾਲ ਗੱਲ ਕਰਨੀ ਸਿੱਖੋ, ਤਰਕ ਨਾਲ ਗੱਲ ਕਰਨੀ। ਜੇ ਤੁਹਾਡੇ ਕੋਲ ਤੱਥ ਨੇ, ਹਰੇਕ ਬੰਦੇ ਨੂੰ ਸਾਡੇ ਵੱਲੋਂ ਇਨਵਾਈਟ ਆ। ਜੇ ਤਾਂ ਮਾਰਨੀਆਂ ਨਾ ਮਗਜੌੜੀਆਂ ਬਿਨਾਂ ਮਤਲਬ ਤੋਂ, ਜਿਹੜੀ ਚੀਜ਼ਾਂ ਦਾ ਕੋਈ ਨੌਲੇਜ ਨਹੀਂ, ਪਤਾ ਨਹੀਂ, ਫਿਰ ਤਾਂ ਉਹਦੇ ਲਈ ਸਾਡੇ ਲਈ ਹੈਗਾ ਬਟਨ ਬਲੌਕ ਵਾਲਾ। ਜੇ ਤਾਂ ਕਰਨੀ ਆ ਤੱਥਾਂ ਦੇ ਉੱਤੇ ਗੱਲ, ਪਿਆਰ ਨਾਲ ਗੱਲ ਕਰੋਗੇ ਤਾਂ ਪਿਆਰ ਨਾਲ ਜਵਾਬ ਮਿਲੂਗਾ, ਤੱਥਾਂ ਨਾਲੇ ਗੱਲ ਦਾ ਜਵਾਬ ਮਿਲੂਗਾ। ਜਿਹੜਾ ਕਰੂਗਾ 3-5, ਫਿਰ ਉਹਨੂੰ ਐਂਡ ਤੇ ਵੀ ਗਾਲਾਂ ਕੱਢਦੇ ਆ। ਲਾਈਵ ਦਾ ਸੱਦਾ ਅਸੀਂ ਪੂਰੇ ਵਰਲਡ 'ਚ ਖੁੱਲਾ ਦਿੰਨੇ ਆ ਵੀ ਭਾਈ ਜਿਹੜੇ ਬੰਦੇ ਕੋਲ ਤੱਥ ਹੈਗੇ ਨੇ ਆ ਜਾਓ, ਸਾਨੂੰ ਸਮਝਾ ਜਿਓ ਵੀ ਰਾਜਦੇਵ ਖਾਲਸਾ ਦਾ ਵਕੀਲ ਕਿਉਂ ਆ, ਇਹ ਸਾਨੂੰ ਦੱਸ ਦਿਓ। ਚੰਗਾ ਜੀ, ਇੰਨੀ ਕੁ ਮੈਂ ਗੱਲ ਕਰਨੀ ਸੀਗੀ, ਗਾਹਾਂ ਵਾਲੀ ਲਾਈਵ 'ਚ ਮਿਲਾਂਗੇ ਜ਼ਰੂਰ। ਆਪਣੇ ਪੁਰਾਣੇ ਬੰਦੇ ਨੂੰ ਨਾ ਭੁੱਲੋ, ਆ ਚੱਲਦੇ ਰਹਿਣੇ ਨੇ ਸਾਰੇ। ਸਾਡੇ ਵਰਗੇ ਵੀ ਲੰਡੀ ਬੁੱਚੀਆਂ ਸੀ ਵੀ, ਇਹ ਸਾਰੇ ਲੰਡੀ ਬੁੱਚੀ ਨੇ ਜਿਨ੍ਹਾਂ ਨੇ ਕੌਮ ਲਈ ਕੁਝ ਨਹੀਂ ਕੀਤਾ ਹੋਇਆ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਨੂੰ ਭੁੱਲੋ ਨਾ, ਉਹਨਾਂ ਦੇ ਇਨਸਾਫ ਲਈ ਲੜੋ, ਉਹਨਾਂ ਦੇ ਇਨਸਾਫ ਲਈ ਲੜੋ, ਉਹਨਾਂ ਦੀ ਕਰੋ ਗੱਲ। ਸੋ ਇੰਨੀ ਕੁ ਮੈਂ ਗੱਲ ਕਰਨੀ ਸੀ, ਆਉਣ ਵਾਲੇ ਸਮੇਂ ਦੇ ਵਿੱਚ ਬਣਾਵਾਂਗੇ ਵੀਡੀਓ ਹੋਰ। ਚੰਗਾ ਬਾਈ, ਸਤਿ ਸ਼੍ਰੀ ਅਕਾਲ।